ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ। ਕਤੰਚ ਮਾਤਾ, ਮਹਾਰਾਜ ਕਹਿੰਦੇ ਕਿੱਥੇ ਰਹਿ ਜਾਂਦੀ ਹੈ ਮਾਂ? ਕਤੰਚ ਪਿਤਾ, ਕਤੰ ਭਾਵ ਕਿੱਥੇ, ਕਤੰਚ ਭਾਵ ਕਿੱਥੇ, ਕਿੱਥੇ ਰਹਿ ਜਾਂਦੀ ਹੈ ਮਾਂ, ਕਿੱਥੇ ਰਹਿ ਜਾਂਦਾ ਹੈ ਪਿਤਾ? ਕਤੰਚ ਪਿਤਾ ਕਤੰਚ ਬਨਤਾ, ਬਨਤਾ ਵਿਨੋਦ, ਬਨਤਾ ਇਸਤਰੀ, ਵਿਨੋਦ ਲਾਡ ਪਿਆਰ, ਸੁਤ ਹੈ ਭਾਵ ਪੁੱਤਰ। ਕਤੰਚ ਬਨਤਾ ਵਿਨੋਦ ਸੁਤ ਹੈ, ਸੁਤ ਹੈ ਭਾਵ ਪੁੱਤਰ। ਕਤੰਚ ਭਰਾਤ ਮੀਤ ਹਿਤ ਬੰਧਪ ਕਤੰਚ ਮੋਹ ਕੁਟੰਬਿਅਤੇ। ਮਹਾਰਾਜ ਕਹਿੰਦੇ ਕਿੱਥੇ ਰਹਿ ਜਾਂਦੇ ਹਨ ਭਰਾ ਮਿੱਤਰ ਹਿੱਤੂ ਤੇ ਸੰਬੰਧੀ, ਕਿੱਥੇ ਰਹਿ ਜਾਂਦਾ ਹੈ ਪਰਿਵਾਰ ਦਾ ਮੋਹ? ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਹਨ ਜੀ, ਕਤੰਚ ਭਰਾਤ ਮੀਤ ਹਿਤ ਬੰਧਪ ਤਿਨਾ ਪਿਆਰਿਆਂ ਭਾਈਆਂ ਅੱਗੇ ਦਿੱਤਾ ਵਨ, ਛੱਡ ਜਾਂਦੇ ਆ ਨਾ। ਕਤੰਚ ਭਰਾਤ ਮੀਤ ਹਿਤ ਬੰਧਪ ਕਤੰਚ ਮੋਹ ਕੁਟੰਬਿਅਤੇ, ਕਿੱਥੇ ਰਹਿ ਜਾਂਦੇ ਹਨ ਭਰਾ ਮਿੱਤਰ ਹਿੱਤੂ ਸੰਬੰਧੀ ਤੇ ਕਿੱਥੇ ਰਹਿ ਜਾਂਦਾ ਪਰਿਵਾਰ ਦਾ ਮੋਹ? ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਤੂੰ ਸੁਚੇਤ ਰਹਿ। ਇਹ ਕਹਿਣ ਤੋਂ ਭਾਵ ਕੀ ਹੈ? ਵੀ ਤੂੰ ਸੁਚੇਤ ਰਹਿ ਇਸ ਗੱਲ ਵੱਲੋਂ। ਕਤੰਚ ਚਪਲ, ਚਪਲ ਭਾਵ ਚੰਚਲ, ਪੇਖੰਤੇ ਵੇਖਦਿਆਂ, ਕਰੋਤ ਭਾਵ ਕਰਦੀ ਹੈ। ਕਿੱਥੇ ਜਾਂਦੀ ਹੈ ਮਨ ਨੂੰ ਮੋਹਣ ਵਾਲੀ ਮਾਇਆ, ਜਿਹੜੀ ਦਿਨ ਰਾਤ ਮੋਹੰਦੀ ਹੈ। ਇਹ ਚੰਚਲ ਮਾਇਆ ਵੇਖਦਿਆਂ ਵੇਖਦਿਆਂ ਹੀ ਛੱਡ ਜਾਂਦੀ ਹੈ। ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋਰ, ਚਲਤੀ ਵਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ।
ਕਤੰਚ ਚਾਪਲ ਮੋਹਨੀ ਰੂਪੰ ਪਿਖੰਤੇ ਤਿਆਗੰ ਕਰੋ। ਵੇਖਦਿਆਂ ਵੇਖਦਿਆਂ ਛੱਡ ਜਾਂਦੀ ਹੈ। ਫਿਰ ਪਾਤਸ਼ਾਹ ਕਹਿੰਦੇ ਆ ਇਸ ਸ਼ਬਦ ਦੀ ਲਾਸਟ ਪੰਕਤੀ ਵਿੱਚ ਵੀ ਰਹਿੰਦਾ ਕੀ ਹੈ ਸਥਿਰ? ਇਹ ਚੀਜ਼ਾਂ ਸਭ ਛੱਡ ਜਾਣ ਵਾਲੀਆਂ ਹਨ ਤੇ ਰਹਿੰਦਾ ਕੀ ਹੈ? ਮਹਾਰਾਜ ਕਹਿੰਦੇ ਆ ਰਹੰਤ ਸੰਗ ਭਗਵਾਨ ਸਿਮਰਨ, ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਦੰ ਅਚੁੱਤ ਤਨ ਹੈ। ਪਾਤਸ਼ਾਹ ਕਹਿੰਦੇ ਆ ਮਨੁੱਖ ਦੇ ਨਾਲ ਜੇ ਸਦਾ ਰਹਿੰਦਾ ਹੈ ਭਗਵਾਨ ਸਿਮਰਨ, ਭਗਵਾਨ ਸਿਮਰਨ ਕਿ ਭਗਵਾਨ ਦਾ ਭਜਨ ਸਦਾ ਰਹਿੰਦਾ ਹੈ। ਇਹ ਭਜਨ ਮਿਲਦਾ ਹੈ ਕਿੱਥੋਂ? ਗੁਰਮੁਖ ਜਨਾਂ ਤੋਂ। ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਦੰ ਅਚੁੱਤ ਤਨ ਹੈ। ਤ੍ਰਿਗੰਤ ਮਾਤ ਪਿਤਾ ਸਨੇਹੰ, ਤ੍ਰਿਗ ਸਨੇਹੰ ਭਰਾਤ ਬਾਂਧਵ ਹੈ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਵੇਖ, ਇਹਨਾਂ ਨੇ ਛੱਡ ਜਾਣਾ ਹੈ, ਇਹ ਤਿਆਗਣ ਦੇ ਯੋਗ ਹੈ। ਇਹ ਸੰਬੰਧੀਆਂ ਦਾ, ਮਾਤਾ ਦਾ, ਪਿਤਾ ਦਾ, ਭਰਾਵਾਂ ਦਾ ਇਹ ਮੋਹ ਐ ਨਹੀਂ ਪਤਾ ਵੀ ਕਦੋਂ ਤਿਆਗਣਾ ਪੈ ਜੇ, ਤੇ ਵੀ ਸਮਝ ਵੀ ਤਿਆਗਣ ਦੇ ਯੋਗ ਹੈ। ਇਹਦੇ ਵਿੱਚ ਫਸ ਕੇ ਕੇਵਲ ਪਰਮਾਤਮਾ ਨੂੰ ਨਾ ਭੁੱਲ ਜਾ ਕਿ ਕੇਵਲ ਇਹਦੇ ਵਿੱਚ ਹੀ ਫਸਿਆ ਰਵੇਂ। ਤ੍ਰਿਗੰਤ ਮਾਤ ਪਿਤਾ ਸਨੇਹੰ, ਤ੍ਰਿਗ ਸਨੇਹੰ ਭਰਾਂਤ ਬਾਂਧਵ ਹੈ। ਇਹ ਮੋਹ ਹੈ ਜਿਹੜਾ ਤੇਰੇ ਵਾਸਤੇ ਮਾੜਾ ਹੈ, ਜੇ ਤੂੰ ਪਰਮਾਤਮਾ ਨੂੰ ਵਿਸਾਰ ਕੇ ਇਹ ਮੋਹ ਕਰਦਾ ਹੈ। ਤ੍ਰਿਗ ਸਨੇਹੰ ਬਨਤਾ ਬਿਲਾਸ ਸੁਤ ਹੈ। ਮਹਾਰਾਜ ਕਹਿੰਦੇ ਇਸਤਰੀ ਪੁੱਤਰ ਦੇ ਮੋਹ ਦਾ ਜਿਹੜਾ ਰਸ ਹੈ ਇਹ ਵੀ ਛੱਡਣ ਦੇ ਭਾਵ ਤਿਆਗਣ ਯੋਗ ਹੈ। ਤ੍ਰਿਗ ਸਨੇਹੰ ਗ੍ਰਿਹਾਰਥ ਕਹੈ, ਕਿਉਂਕਿ ਇਹ ਸਾਰੇ ਨਾਸ਼ਵੰਤ ਹਨ ਤੇ ਇਹਨਾਂ ਦਾ ਮੋਹ ਪਿਆਰ ਵੀ ਸਦਾ ਕਾਇਮ ਰਹਿਣ ਵਾਲਾ ਨਹੀਂ। ਦ੍ਰਿਸ਼ਟਮਾਨ ਸਭ ਬਿਨਸੀ ਹੈ, ਕਿਆ ਲਗ ਹੈ ਗਵਾਰ। ਮਿਰਤ ਮੰਡਲ ਜਗ ਸਾਜਿਆ ਜਿਉ ਬਾਲੂ ਘਰਵਾਰ, ਬਿਨ ਸਤਬਾਰ ਨਾ ਲੱਗੀ ਜਿਉ ਕਾਗਦ ਬੂੰਦਾਰ।
ਇਹਨੂੰ ਬਿਨਸਣ ਲੱਗਿਆਂ ਦੇਰ ਨਹੀਂ ਲੱਗਣੀ। ਜਿਵੇਂ ਕਣੀਆਂ ਨਾਲ ਭਿੱਜਿਆ ਹੋਇਆ ਕਾਗਜ਼ ਛੇਤੀ ਗਲ ਜਾਂਦਾ ਹੈ। ਜਿਉਂ ਬਾਲੂ ਘਰਵਾਰ ਬਿਨਸਤ ਬਾਰ ਨ ਲੱਗਈ, ਜਿਉਂ ਕਾਗਜ਼ ਭਾਵ ਕਾਗਜ਼ ਬੂੰਦਾਰ ਬੂੰਦਾਂ ਨਾਲ ਭਿੱਜ ਜਾਂਦਾ ਹੈ, ਐਦਾਂ ਸਰੀਰ ਹੈ ਜਿਹੜਾ ਉਹ ਗਲ ਜਾਂਦਾ। ਜਿਉਂ ਕਾਗਜ਼ ਬੂੰਦਾਰ। ਸੁਣ ਮੇਰੀ ਮਨਸਾ ਮਨੈ ਮਾਹੇ, ਆਪਣੇ ਮਨ 'ਚ ਵਿਚਾਰ ਕਰਕੇ ਵੇਖ। ਸੁਣ ਮੇਰੀ ਮਨਸਾ ਮਨੈ ਮਾਹੇ, ਸਤ ਦੇਖ ਵਿਚਾਰ। ਜੈਸਾ ਸੁਪਨਾ ਰੈਣ ਕਾ ਤੈਸਾ ਸੰਸਾਰ। ਦ੍ਰਿਸ਼ਟਮਾਨ ਸਭ ਬਿਨਸੀਆ ਕਿਆ ਲੱਗੈ ਗਵਾਰ। ਕਹਾਂ ਸੋ ਭਾਈ ਮੀਤ ਹੈ, ਕਿਆ ਨਾ ਕਿੱਥੇ ਹੈ ਮਾਤਾ। ਕਤੰਚ ਮਾਤਾ ਕਤੰਚ ਪਿਤਾ। ਕਹਾਂ ਸੋ ਭਾਈ ਮੀਤ ਹੈ, ਦੇਖ ਨੈਣ ਪਸਾਰ। ਮਹਾਰਾਜ ਕਹਿੰਦੇ ਅੱਖਾਂ ਖੋਲ ਕੇ ਵੇਖ, ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ। ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਪਾਲਿਆ, ਪਲੋਸਿਆ, ਕਿੱਥੇ ਗਏ ਮਾਪੇ? ਜਿੰਨੀ ਤੂੰ ਜਣਿਓ ਏ, ਤੈਂ ਪਾਸੋਂ ਏ ਲੱਦ ਗਏ, ਤੂੰ ਅਜੇ ਨਾ ਪਤੀਣਿਓ ਹੈ। ਤ੍ਰਿਗੰਤ ਮਾਤ ਪਿਤਾ ਸਨੇਹੰ, ਧਿਰਗ ਸਨੇਹੰ ਭਰਾਂਤ ਬਾਂਧਵ ਹੈ। ਧ੍ਰਿਗ ਸਨੇਹੰ ਬਨਤਾ ਬਿਲਾਸ ਸੁਤ ਹੈ। ਧ੍ਰਿਗ ਸਨੇਹੰ ਗ੍ਰਿਹਾਰਥ ਹੈ। ਘਰ ਦੇ ਪਦਾਰਥਾਂ ਦੀ ਖਿੱਚ ਵੀ ਬਹੁਤ ਭੈੜੀ ਹੈ, ਜਿਹੜੀ ਸਾਨੂੰ ਘਰ ਵੱਲ ਖਿੱਚ ਰਹੀ ਹੈ ਕਿ ਆਹ ਵੀ ਪਦਾਰਥ, ਆਹ ਵੀ ਪਦਾਰਥ ਮੈਨੂੰ ਮਿਲ ਜਾਏ। ਖਿੱਚ ਹੈ ਨਾ ਇੱਕ ਅੰਦਰ ਸਾਰਿਆਂ ਦੇ ਆਪਣੇ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਜਾਗੋ, ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਆਪਣੇ ਸਾਹਮਣੇ ਆ ਜਿਹੜਾ ਸਰੀਰ ਨਾਲ ਲੈ ਕੇ ਆਏ ਆ, ਇਹ ਵੀ ਨਾਲ ਜਾਣ ਵਾਲਾ ਨਹੀਂ ਹੈ। ਇਸ ਕਰਕੇ ਤੂੰ ਕਾਹਦੇ ਵਿੱਚ ਰਹਿਣਾ? ਹਮੇਸ਼ਾ ਸ਼ੁਕਰਾਨੇ ਵਿੱਚ ਰਹਿਣਾ। ਆਖੋ ਸਤਨਾਮ। ਸ਼ੁਕਰਾਨੇ ਤੋਂ ਬਾਹਰ ਨਾ ਜਾਈਂ ਦੁਨੀਆ ਦੇ ਅੰਦਰ ਰਹਿੰਦਾ ਹੋਇਆ। ਜਿੰਨਾ ਚਿਰ ਤੈਨੂੰ ਪਰਮਾਤਮਾ ਨੇ ਜੀਵਨ ਦਿੱਤਾ ਹੈ, ਓਨਾ ਚਿਰ ਉਹਦੇ ਹੁਕਮ ਵਿੱਚ, ਉਹਦੇ ਸ਼ੁਕਰਾਨੇ ਵਿੱਚ ਰਹਿਣਾ ਸਿੱਖ ਜਾ। ਸ਼ੁਕਰਾਨਾ ਹਮੇਸ਼ਾ ਯਾਦ ਰਵੇ, ਸ਼ੁਕਰਾਨਾ ਕਦੇ ਨਹੀਂ ਭੁੱਲਣਾ ਚਾਹੀਦਾ। ਜਿੱਦਣ ਸ਼ੁਕਰਾਨਾ ਭੁੱਲ ਗਿਆ, ਉਦੋਂ ਪਰਮਾਤਮਾ ਨੇ ਵੀ ਤੈਨੂੰ ਭੁੱਲ ਜਾਣਾ, ਫਿਰ ਤੇਰਾ ਬਣਨਾ ਕੁਛ ਨਹੀਂ। ਆਖੋ ਸਤਨਾਮ।
ਧਿਰਗ ਸਨੇਹੰ ਗ੍ਰਹਿ ਹਾਰਤ, ਘਰ ਦੇ ਪਦਾਰਥਾਂ ਦੀ ਖਿੱਚ ਵੀ ਬਹੁਤ ਭੈੜੀ ਹੈ, ਕਿਉਂਕਿ ਇਹ ਸਾਰੇ ਨਾਸ਼ਵੰਤ ਹਨ ਤੇ ਇਹਨਾਂ ਦਾ ਮੋਹ ਪਿਆਰ ਵੀ ਸਦਾ ਕਾਇਮ ਰਹਿਣ ਵਾਲਾ ਨਹੀਂ ਹੈ। ਫਿਰ ਲਾਸਟ ਪੰਕਤੀ ਵਿੱਚ ਮਹਾਰਾਜ ਫਿਰ ਸਮਝਾਉਂਦੇ ਆ ਵੀ ਫਿਰ ਅਸਲ ਵਿੱਚ ਹੈ ਕੀ, ਵੀ ਸੱਚ ਕੀ ਹੈ। ਫਿਰ ਇਹ ਸਮਝਾਉਂਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ, ਕਹਿੰਦੇ ਆ ਫਿਰ ਇਹ ਤਾਂ ਕੁਝ ਵੀ ਕਾਇਮ ਰਹਿਣ ਵਾਲਾ ਨਹੀਂ ਹੈ, ਤੇ ਫਿਰ ਕਿਹੜਾ ਪ੍ਰੇਮ ਸਭ ਤੋਂ ਚੰਗਾ ਹੈ, ਕਿਹੜੀ ਪ੍ਰੀਤ ਸਭ ਤੋਂ ਚੰਗੀ ਹੈ? ਫਿਰ ਮਹਾਰਾਜ ਦੱਸਦੇ ਆ ਸਾਧ ਸੰਗ ਸਨੇਹ। ਮਹਾਰਾਜ ਕਹਿੰਦੇ ਸਾਧ ਸੰਗ ਸਨੇਹੰ ਸਤਿਅੰ ਸੁਖਿਅੰ ਬਸੰਤ ਨਾਨਕ ਹੈ। ਮਹਾਰਾਜ ਕਹਿੰਦੇ ਸਤ ਸੰਗ ਨਾਲ ਕੀਤਾ ਹੋਇਆ ਪਿਆਰ ਸਦਾ ਥਿਰ ਰਹਿਣ ਵਾਲਾ ਹੈ। ਬਾਕੀ ਸਾਰੇ ਪਿਆਰ ਪਹਿਲਾਂ ਦੱਸਤੇ ਮਹਾਰਾਜ ਨੇ ਵੀ ਸਭ ਝੂਠੇ ਨੇ, ਨਾਮ ਬਿਨਾ ਸਭ ਕੂੜ ਗੱਲ ਹੀ ਹੋਛੀਆਂ। ਸਾਧ ਸੰਗ ਸਨੇਹੰ ਸਤਿਅੰ ਸੁਖਿਅੰ ਬਸੰਤ ਨਾਨਕ ਹੈ। ਸਤ ਸੰਗ ਨਾਲ ਕੀਤਾ ਹੋਇਆ ਪ੍ਰੇਮ ਸਦਾ ਥਿਰ ਰਹਿੰਦਾ ਹੈ ਤੇ ਸਤ ਸੰਗ ਨਾਲ ਪਿਆਰ ਕਰਨ ਵਾਲੇ ਮਨੁੱਖ ਆਤਮਿਕ ਆਨੰਦ ਨਾਲ ਜੀਵਨ ਬਤੀਤ ਕਰਦੇ ਹਨ ਤੇ ਬਤੀਤ ਕਰਕੇ ਜਾਂਦੇ ਹਨ। ਆਖੋ ਸਤਨਾਮ। ਬਾਕੀ ਤੇ ਸਭ ਮਿਥਿਆ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿਥਿਆ ਹੋਇਆ ਹੈ ਬਾਕੀ ਤਾਂ ਸਭ ਕੁਝ। ਮਿਥਿਅੰਤ ਦੇਹੰ ਖੀਣੰਤ ਬਲਨੰ, ਇਹ ਸਰੀਰ ਤਾਂ ਨਾਸ਼ਵੰਤ ਹੈ। ਮਿਥਿਅੰਤ ਦੇਹੰ ਭਾਵ ਦੇਹ, ਖੀਣੰਤ ਬਲਨੰ, ਇਹਦਾ ਬਲ ਵੀ ਘਟ ਜਾਂਦਾ, ਘਟਦਾ ਰਹਿੰਦਾ ਹੈ। ਇਹ ਦੇਹ ਹੈ ਜਿਹੜੀ ਮਿੱਥੀ ਹੋਈ ਹੈ। ਖੀਣੰਤ ਭਾਵ ਕਮਜ਼ੋਰ ਹੋ ਜਾਣ ਵਾਲਾ, ਮਿਥਿੰ ਭਾਵ ਮਿਥਿਆ, ਨਾਸ਼ਵੰਤ ਦੇਹੰ, ਦੇਹੰ ਸਰੀਰ। ਵਰਤੰਤ ਜਰੂਆ ਹਿਤਯੰਤ ਮਾਇਆ, ਪਰ ਜਿਉਂ-ਜਿਉਂ ਬੁਢੇਪਾ ਵੱਧਦਾ ਹੈ ਇਹ ਮਾਇਆ ਦਾ ਪਦਾਰਥਾਂ ਦਾ ਮੋਹ ਵੀ ਵੱਧਦਾ ਜਾਂਦਾ ਹੈ। ਆਖੋ ਸਤਨਾਮ। ਇੰਨਾ ਕੁ ਵੱਧ ਜਾਂਦਾ ਹੈ ਵੀ ਬੰਦਾ 90 ਸਾਲ ਦਾ ਵੀ ਹੋ ਜੇ ਮਨ 'ਚ ਟਿਕਾ ਨਹੀਂ ਬਣਦਾ। ਆਖੋ ਸਤਨਾਮ। ਐਸੀ ਹੈ। ਵੈਸੇ ਇਹਦਾ ਅੰਤ ਦੱਸ ਹੀ ਦਿੱਤਾ ਮਹਾਰਾਜ ਨੇ ਵੀ ਹੈ ਹੀ ਨਹੀਂ। ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀ ਹੈ।
ਸੇਵਾ ਥੋੜੀ ਮੰਗਣ ਬਹੁਤਾ, ਸੇਵਾ ਥੋੜੀ ਹੈ ਤੇ ਮੰਗਾਂ ਜ਼ਿਆਦਾ ਨੇ। ਮਹਿਰ ਨਾ ਪਾਵੈ ਕਹਿਤੋ ਪਹੁਤਾ, ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਜੋ ਪ੍ਰਿਅ ਮਾਨੈ, ਜਿਹੜੇ ਆਪਣੇ ਪਤੀ ਪਰਮੇਸ਼ਰ ਨੂੰ ਮੰਨਦੇ ਆ, ਤਿਨ ਕੀ ਰੀਸਾ, ਰੀਸ ਉਹਨਾਂ ਦੀ ਕਰਦਾ। ਕੂੜੇ ਮੂਰਖ ਕੀ ਹਠ ਈਸਾ, ਇਹ ਕਹਿੰਦੇ ਝੂਠੇ ਮਨੁੱਖ ਦਾ ਹਠ ਹੈ। ਭੇਖ ਦਿਖਾਵੈ ਸੱਚ ਨਾ ਕਮਾਵੈ। ਕਹਿੰਦੇ ਭੇਖ ਦਿਖਾ ਰਿਹਾ, ਸੱਚ ਨਹੀਂ ਕਮਾ ਰਿਹਾ। ਕਹਿਤੋਂ ਮੈਲੀ ਨਿਕਟ ਨਾ ਆਵੈ। ਅਤੀਤ ਸਦਾਏ ਮਾਇਆ ਕਾ ਮਾਤਾ, ਮਨ ਨਹੀਂ ਪ੍ਰੀਤ ਕਹੈ ਮੁਖ ਰਾਤਾ। ਮਨ ਵਿੱਚ ਪ੍ਰੀਤ ਨਹੀਂ ਹੈ। ਬੁਰੇ ਕੰਮਾਂ ਵਾਰੀ ਤਿਆਰੀ ਰੱਖਦਾ। ਮਹਾਰਾਜ ਕਹਿੰਦੇ ਬੁਰੇ ਕਾਮ ਕੋ ਊਠ ਖਲੋਇਆ। ਜਦੋਂ ਟਾਈਮ ਹੁੰਦਾ ਨਾਮ ਦਾ, ਨਾਮ ਕੀ ਬੇਲਾ ਪੈ ਪੈ ਸੋਇਆ, ਉਦੋਂ ਆਪਾਂ ਨੂੰ ਨੀਂਦ ਆਉਂਦੀ ਆ। ਆਖੋ ਸਤਨਾਮ। ਅੰਮ੍ਰਿਤ ਵੇਲੇ ਨੀਂਦ ਆਉਂਦੀ ਹੈ ਨਾ, ਉੱਠਣ ਨੂੰ ਮਨ ਨਹੀਂ ਕਰਦਾ ਅੰਮ੍ਰਿਤ ਵੇਲੇ, ਹੋਰ ਸੌਂ ਜਾਈਏ ਥੋੜਾ ਜਿਹਾ। ਅਲਾਰਮ ਵੀ ਬੰਦ ਕਰ ਦਿੰਦਾ ਵਾਰੀ ਵਾਰੀ, ਫਿਰ ਹੌਲੀ ਹੌਲੀ ਮਸਾਂ ਉੱਠਦਾ ਹੈ। ਐਤਨੇ ਫਿਰ ਕਾਲ ਵਿੱਚ ਉਲਝ ਜਾਂਦਾ, ਸਮੇਂ 'ਚ ਉਲਝ ਜਾਂਦਾ ਹੈ। ਫਿਰ ਸਮਾਂ ਅੰਮ੍ਰਿਤ ਵੇਲਾ ਲੰਘ ਗਿਆ, ਫਿਰ ਸਾਰਾ ਦਿਨ ਸਮਾਂ ਨਹੀਂ ਮਿਲਿਆ, ਨਾ ਸ਼ਾਮ ਨੂੰ ਮਿਲਿਆ। ਫਿਰ ਸੋਚਦਾ ਵੀ ਸਵੇਰੇ ਜਪਾਂਗੇ ਨਾਮ, ਫਿਰ ਅੰਮ੍ਰਿਤ ਵੇਲਾ ਲੰਘ ਜਾਂਦਾ ਹੈ, ਕਿਉਂਕਿ ਨਾਮ ਕੇ ਵੇਲਾ ਪੈ ਪੈ ਸੋਇਆ, ਨਾਮ ਵਾਰੀ ਆਲਸ ਕਰਦਾ ਹੈ। ਅਵਸਰ ਆਪਣਾ ਬੁਝੈ ਨਾ ਇਆਨਾ। ਕਹਿੰਦੇ ਇਹ ਨਿਆਣਾ ਆਪਣਾ ਅਵਸਰ, ਆਪਣਾ ਮੌਕਾ ਸੰਭਾਲ ਨਹੀਂ ਰਿਹਾ। ਅਵਸਰ ਆਪਣਾ, ਅਵਸਰ ਕਿਹਨੂੰ ਕਹਿੰਦੇ ਆ ਜੀ? ਮੌਕੇ ਨੂੰ। ਅਵਸਰ ਆਪਣਾ ਬੂਝੈ ਨਾ ਇਆਨਾ, ਮਾਇਆ ਮੋਹੇ ਰੰਗ ਲਪਟਾਨਾ। ਇੰਨਾ ਰਚਿਆ ਪਿਆ ਵੀ ਸਮਾਂ ਹੀ ਨਹੀਂ। ਲੋਭ ਲਹਿਰ ਕੋ ਬਿਕਸ ਫੂਲ ਬੈਠਾ, ਸਾਧ ਜਨਾਂ ਕਾ ਦਰਸ਼ਨ ਨਾ ਡੀਠਾ। ਗੁਰਮੁਖਾਂ ਦੀ ਸੰਗਤ ਹੀ ਨਹੀਂ ਕੀਤੀ। ਕਬਹੂ ਨਾ ਸਮਝੈ ਅਗਿਆਨ ਗਵਾਰਾ, ਅਗਿਆਨਤਾ ਵਿੱਚ ਫਸ ਕੇ ਐ ਗਵਾਰ ਮੂਰਖ ਕਦੇ ਸਮਝੇ ਹੀ ਨਹੀਂ ਤੂੰ। ਬਹੁਰ ਬਹੁਰ ਲਪਟੋ ਜੰਜਾਰਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਬਿਖੈ ਨਾਦ ਕਰਨ ਸੁਣ ਭੀਨਾ, ਹਰ ਜਾ ਸੁਣਤ ਆਲਸ ਮਨ ਕੀਨਾ। ਦ੍ਰਿਸ਼ਟ ਨਹੀਂ ਰੇ ਪੇਖਤ ਅੰਧੇ, ਛੋੜ ਜਾਹੇ ਝੂਠੇ ਸਭ ਧੰਦੇ। ਇਹ ਮਿਥਿਆ ਹੋਇਆ ਹੈ। ਮਿਥਿਅੰਤ ਦੇਹੰ ਖਿਣੰਤ ਬਲਣੰ, ਵਰਤੰਤ ਜਰੂਆ ਹਿਤਿਅੰਤ ਮਾਇਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਿਉਂ-ਜਿਉਂ ਬੁਢੇਪਾ ਵੱਧਦਾ ਹੈ, ਇਹ ਮਾਇਆ ਦਾ ਮੋਹ ਵੱਧਦਾ ਹੀ ਤੁਰਿਆ ਜਾਂਦਾ।
ਅਤਿਅੰਤ ਆਸਾ ਆਥਿਤੰ ਭਵਨੰ, ਪਦਾਰਥਾਂ ਦੀ ਆਸਾ ਤੀਬਰ ਹੁੰਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਉਂਝ ਜੀਵ ਇੱਥੇ ਘਰ ਦੇ ਪ੍ਰਾਹੁਣੇ ਵਾਂਗ ਹੈ। ਹੁਣ ਪ੍ਰਾਹੁਣਾ ਸਦਾ ਨਹੀਂ ਨਾ ਰਹਿੰਦਾ, ਆਏ ਗਏ ਨੂੰ ਕੋਈ ਆਉਂਦਾ, ਮਿਲਣ ਆਉਂਦਾ, ਕਦੇ ਕਦਾਈ ਆਉਂਦਾ। ਆਪਾਂ ਕਹਿੰਦੇ ਆ ਸਾਡੇ ਘਰ ਰਿਸ਼ਤੇਦਾਰ ਆਏ ਆ, ਪ੍ਰਾਹੁਣੇ ਆਏ ਆ, ਪਰ ਸਦਾ ਇਹਨਾਂ ਰਹਿੰਦੇ। ਇਹ ਮਹਾਰਾਜ ਉਦਾਹਰਨ ਦਿੰਦੇ ਆ ਵੀ ਤੂੰ ਵੀ ਇੱਥੇ 4 ਦਿਨਾਂ ਦਾ ਪ੍ਰਾਹੁਣਾ ਹੀ ਆਇਆ ਹੋਇਆ। ਆਖੋ ਸਤਨਾਮ। ਇਤਿਅੰਤ ਆਸਾ ਆਥਿਤੰ ਭਵਨੰ, ਇਹ ਭਾਈ ਗਨੰਤ ਸਵਾਸਾ ਭਿਆਨ ਧਰਮੰ, ਇਹ ਡਰਾਉਣਾ ਧਰਮ ਰਾਜੇ ਦੀ ਉਮਰ ਦੇ ਸਾਹ ਗਿਣਦਾ ਰਹਿੰਦਾ ਹੈ, ਕਿਉਂਕਿ ਪਰਮਾਤਮਾ ਨੇ ਸਵਾਸ ਆ ਜਿਹੜੇ ਗਿਣ ਕੇ ਪਾਏ ਆ, ਤੇਰੇ ਸਵਾਸਾਂ ਦੀ ਗਿਣਤੀ ਤੇ ਉਹਦਾ ਪਹਿਰਾ ਹੈ ਵੀ ਜਦੋਂ ਪੂਰੇ ਹੋ ਗਏ ਇਹਨੂੰ ਵਾਪਸ ਲੈ ਲੈਣਾ। ਗਣ ਘਾਲੇ ਸਭ ਦਿਵਸ ਸਾਸ ਨੈ ਵਡਨ ਘਟਨ ਤਿਰ ਸਾਰ। ਮਹਾਰਾਜ ਕਹਿੰਦੇ ਗਿਣ ਕੇ ਸਵਾਸ ਪਾਏ ਹੋਇਆ, ਨਾ ਕੋਈ ਵਧਾ ਸਕਦਾ ਨਾ ਕੋਈ ਘਟਾ ਸਕਦਾ। ਗਣ ਘਾਲੇ ਸਭ ਦਿਵਸ ਸਾਸ ਨੈ ਵਡਨ ਘਟਨ ਤਿਲ ਸਾਰ। ਪੜ੍ਹਦੇ ਆ ਨਾ ਆਪਾਂ ਰੋਜ਼, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੋ ਮੇਲ। ਆ ਟਾਈਮ ਹੈ ਸਤਸੰਗ ਰੂਪੀ ਸਹੇਲੀਓ ਕਿ ਮੇਰੀ ਉਸ ਪਤੀ ਪਰਮਾਤਮਾ ਨਾਲ ਬਣ ਆਵੇ, ਸਮਾਂ ਤਾਂ ਤੇਰਾ ਨੀਅਤ ਹੈ ਪੱਕਾ ਹੈ। ਤੁਰ ਲਿਖਿਆ ਪਰਵਾਣਾ ਫਿਰੈ ਨਾਹੀ। ਕਿੰਨੀਆਂ ਉਦਾਹਰਨਾਂ ਨੇ ਬਾਣੀ ਵਿੱਚ, ਉਸ ਪਰਵਾਣੇ ਨੂੰ ਕੌਣ ਮੇਟ ਸਕਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗਨੰਤ ਸਵਾਸਾ, ਤੇਰੇ ਸਵਾਸ ਗਿਣੇ ਜਾ ਰਹੇ ਨੇ। ਪਤੰਤ ਮੋ ਕੂਪ ਦੁਰਲੱਭੰ ਦੇਹੰ ਤਤ ਆਸਰੰ ਨਾਨਕ। ਇਹ ਅਮੋਲਕ ਮਨੁੱਖਾ ਸਰੀਰ ਮੋਹ ਦੇ ਖੂਹ ਵਿੱਚ ਡਿੱਗਾ ਹੈ। ਇਸ ਮੋਹ ਜਾਲ ਤੋਂ ਬਚਣ ਵਾਸਤੇ ਉਸ ਪਰਮਾਤਮਾ ਦਾ ਆਸਰਾ ਲੈਣਾ ਚਾਹੀਦਾ ਹੈ। ਗੋਵਿੰਦ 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 ਗੋਪਾਲ ਕਿਰਪਾ, ਕਿਉਂਕਿ ਇੱਕ ਗੋਵਿੰਦ ਗੋਪਾਲ ਦੀ ਮਿਹਰ ਹੀ ਤੈਨੂੰ ਬਚਾ ਸਕਦੀ ਹੈ, ਹੋਰ ਕੋਈ ਚੀਜ਼ ਤੈਨੂੰ ਬਚਾਉਣ ਵਾਲੀ ਨਹੀਂ ਹੈ। ਇੱਕ ਪਰਮਾਤਮਾ ਦੀ ਮਿਹਰ ਹੈ, ਇੱਕ ਪਰਮਾਤਮਾ ਦਾ ਨਾਮ ਹੈ, ਕਿਉਂਕਿ ਮਿਲੇ ਹੀ ਇਸੇ ਵਾਸਤੇ ਹੈ। ਪੜ੍ਹਦੇ ਆ ਨਾ ਰੋਜ਼, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਵਿੰਦ ਮਿਲਣ ਕੇ ਤੇਰੀ ਵਰੀਆ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੀ ਨੇ ਦੱਸਿਆ ਕਿ ਮੌਕਾ ਹੈ, ਇੱਕ ਵਾਰੀ ਹੈ। ਗੋਵਿੰਦ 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 ਗੋਪਾਲ ਕਿਰਪਾ।
ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣ ਹੈ। ਮਹਾਰਾਜ ਕਹਿੰਦੇ ਇਹ ਸਰੀਰ ਕੱਚਾ ਕਿਲਾ ਹੈ। ਕਾਚ ਕੋਟੰ ਰਚੰਤ ਤੋਯੰ, ਕਾਚ ਭਾਵ ਕੱਚਾ, ਕੋਟੰ ਭਾਵ ਕਿਲਾ। ਇਹ ਸਰੀਰ ਕੱਚਾ ਕਿਲਾ ਜੋ ਪਾਣੀ ਭਾਵ ਪਰਮਾਤਮਾ ਨੇ ਮਾਤਾ ਪਿਤਾ ਦੇ ਜਰੀਏ ਇਹਨੂੰ ਬਣਾਇਆ ਹੈ ਅਤੇ ਲਹੂ ਤੇ ਚੰਮ ਨਾਲ ਇਹ ਲਿਪਿਆ ਹੋਇਆ ਹੈ। ਬਸ ਆਹੀ ਹੈ, ਮਾਤਾ ਪਿਤਾ ਦੇ ਜਰੀਏ ਇਹ ਬਣਿਆ ਅਤੇ ਲਹੂ ਤੇ ਚੰਮ ਨਾਲ ਲਿੰਬਿਆ ਹੋਇਆ। ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣ ਹੈ। ਨਵੰਤ ਦੁਆਰ ਭੀਤ ਰਹਿਤੰ ਬਾਏ ਰੂਪੰ ਅਸਥੰਬਨ ਹੈ। ਮਹਾਰਾਜ ਕਹਿੰਦੇ ਇਹਦੇ ਨਵੰਤ ਦੁਆਰ, ਨਵੰਤ ਦੁਆਰੰ ਵਾਹਿਗੁਰੂ, ਇਹਦੇ 9 ਦਰਵਾਜ਼ੇ ਗੋਲਕਾਂ ਹਨ। ਹੁਣ ਆਪਾਂ ਇਹ ਗੱਲਾਂ ਜਦੋਂ ਸਿੱਧੀਆਂ ਕਰਦੇ ਹਾਂ ਫਿਰ ਇਦਾਂ ਲੱਗਦਾ ਪੂਰਾ ਵਿਸ਼ਵਾਸ ਨਹੀਂ ਆਉਂਦਾ, ਸਮਝ ਨਹੀਂ ਆਉਂਦੀ ਵੀ ਕੀ ਹੈ। ਜਦੋਂ ਆਪਾਂ ਗੁਰਬਾਣੀ ਰਾਹੀਂ ਪੜ੍ਹਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਨਵੰਤ ਭਾਵ ਨੌ, ਦੁਆਰੰ ਭਾਵ ਦੁਆਰ, ਪੀਤ ਰਹਿਤੰ ਬਾਈ ਰੂਪੰ ਅਸਥੰਬਨ ਹੈ। ਇਹਦੇ 9 ਦਰਵਾਜ਼ੇ ਹਨ, ਗੋਲਕਾਂ ਹਨ, ਪਰ ਦਰਵਾਜ਼ਿਆਂ ਦੇ ਭਿੱਤ ਨਹੀਂ ਹਨ, ਸਵਾਸਾਂ ਦੀ ਇਸ ਨੂੰ ਥੰਮੀ ਦਿੱਤੀ ਹੋਈ ਹੈ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਣੰਤ ਅਸਥਿਰੰ। ਮੂਰਖ ਜੀਵ ਸਰੀਰ ਨੂੰ ਸਦਾ ਥਿਰ ਰਹਿਣ ਵਾਲਾ ਜਾਣਦੇ ਹਨ ਤੇ ਪ੍ਰਮਾਤਮਾ ਦਾ ਭਜਨ ਨਹੀਂ ਕਰਦੇ, ਪ੍ਰਮਾਤਮਾ ਨੂੰ ਯਾਦ ਨਹੀਂ ਕਰਦੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਦੁਰਲੱਭ ਦੇਹ ਉਧਰੰਤ ਸਾਧ ਸਰਣ ਨਾਨਕ। ਪਰ ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਆ ਕੇ ਉਹ ਬੰਦੇ ਇਸ ਦੁਰਲੱਭ ਸਰੀਰ ਨੂੰ ਨਿੱਤ ਦੀ ਮੌਤ ਦੇ ਮੂੰਹ ਵਿੱਚੋਂ ਬਚਾ ਕੇ ਰੱਖਦੇ ਹਨ। ਕਿਵੇਂ? ਹਰ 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 ਹਰੇ, ਜੋ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਹਨ। ਹਰ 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 ਹਰੇ ਜਪੰਤ ਭਾਵ ਜਪਦੇ ਰਹਿੰਦੇ ਹਨ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।